ਇੱਧਰ ਹੁਣ ਬੈਠੇ ਆ, ਅੱਜ ਖੁਸ਼ ਹੋਏ ਅੱਜ ਮਸੀਂ ਕਈ ਦਿਨਾਂ।
ਠੀਕ ਹੈ ਹੁਣ, ਠੀਕ ਰਹੀ ਖੰਘ?
ਹਾਂਜੀ, ਕਾਫੀ ਫਰਕ ਪੈ ਗਿਆ।
ਨਿਆਣਿਆਂ ਵਾਂਗੂ ਰੋਂਦੀ ਆ।
ਆ ਮਾਤਾ ਰੋਣ ਲੱਗ ਪਈ,
ਉਹਨੇ vlog ਬਣਾਤਾ ਸੀ, vlog ਬਣਾਤਾ, ਮਾਤਾ ਰੋਣ ਲੱਗ ਪਈ।
ਕਹਿੰਦੀ ਰੋਣ।
ਸਤਿ ਸ਼੍ਰੀ ਅਕਾਲ, ਤੁਹਾਡਾ ਮਹਲ vlog 'ਚ ਸਵਾਗਤ ਹੈ। ਅੱਜ ਅਸੀਂ ਚੱਲੇ ਆ hospital ਕਿਉਂਕਿ ਸਾਡੇ ਚੱਲਦੀਆਂ ਡ੍ਰਿਪਸ ਤੇ ਅੱਜ ਵੀ ਚੜ੍ਹਨੀ ਆ, ਦੋ ਦਿਨ ਤੋਂ ਚੜ੍ਹਦੀਆਂ ਆ। ਤੇ ਇੱਧਰ ਮੰਮੀ ਜੀ ਵੀ ਆ। ਚਲੋ ਹੁਣ ਚੱਲਦੇ ਆ ਅਸੀਂ ਅਸ਼ੋਕ ਡਾਕਟਰ ਦੇ ਜਾਂਦੇ hospital. ਚਲੋ ਅੱਜ ਵੀ ਚੜ੍ਹਨੀ ਆ, ਅੱਜ ਲਾਸਟ ਆ ਮੰਮੀ ਜੀ।
ਹਾਂ, ਤੀਆ ਦਿਨ ਹੋ ਗਿਆ।
ਹਾਂਜੀ, ਤੀਏ ਦਿਨ ਅੱਜ ਛੁੱਟੀ ਮਿਲ ਜਾਣੀ ਆ। ਚਲੋ ਹੁਣ ਚੱਲਦੇ। ਲੋ ਜੀ, ਆਪਾਂ ਪਹੁੰਚ ਗਏ ਆ hospital, ਸਿਵਲ hospital ਦੇ ਸਾਹਮਣੇ ਐਨ ਅਸ਼ੋਕ hospital. ਚਲੋ। ਸਤਿ ਸ਼੍ਰੀ ਅਕਾਲ।
ਅੱਜ ਬਣਾ ਲੈਣਾ ਹੈ ਮੈਂ।
ਹਾਂਜੀ ਹਾਂਜੀ।
ਤੁਸੀਂ ਉੱਧਰ ਵੀ ਚੱਲੀ
ਹਮ ਹਾਂਜੀ, ਚਲੋ। ਜਿੱਥੇ ਡਰਿਪ ਚੜ੍ਹਦੀ ਆ ਉੱਥੇ ਹੀ ਚੱਲੇ ਹਾਂ।
ਆਪਣੇ ਕਮਰੇ ਦੀ।
ਸਤਿ ਸ਼੍ਰੀ ਅਕਾਲ। ਅੱਛਾ, ਹਾਂਜੀ ਹਾਂਜੀ
ਹਾਂਜੀ, ਹੁਣ ਤਾਂ ਥੋੜਾ ਫਰਕ ਹੈ।
ਹਾਂਜੀ।
ਲੋ ਜੀ, ਮਰੀਜ਼ ਪੈ ਗਿਆ ਲੰਮਾ, ਹੁਣ ਇਹਦੇ ਗਲੂਕੋਸ਼ ਲੱਗੂਗਾ ਅੱਜ। ਅੱਜ ਤੀਜਾ ਦਿਨ ਹੋ ਗਿਆ। ਕੁੜੀ ਕੁਛ ਜ਼ਿਆਦਾ ਬਿਮਾਰ ਹੋ ਗਈ ਸੀਗੀ, ਇਸ ਕਰਕੇ ਫਿਰ ਦਾਖਲ ਕਰਾਉਣਾ ਪੈ ਗਿਆ ਸਾਨੂੰ। ਹੁਣ ਥੋੜ੍ਹਾ ਫਰਕ ਅੱਗੇ ਨਾਲੋਂ।
ਤੀਜੀ ਆ।
ਆਹ ਦੇਖ ਸਕਦੇ ਆ, ਹੁਣ ਲੱਗਣ ਲੱਗਾ ਇਹਦੇ ਟੀਕਾ ਗੁੜੀਆ ਦੇ।
ਹੂੰ ਆਹ ਨਾ ਬਹੁਤ ਨਾ ਦੋ ਦੋ ਦਸ ਪੰਜ ਰਹਿ ਗਏ। ਦੋ ਪੱਚੀ ਆ ਦੋ ਪੱਚੀ ਦਾ ਟਾਈਮ ਗਿਆਰਾਂ ਭਾਈ ਗਿਆਰਾਂ ਗਿਆਰਾਂ।
ਲਾਇਆ।
ਨਹੀਂ, ਇਹ ਸੁੱਤੀ ਰਹੀ। ਨੌ ਵਜੇ ਦੁੱਧ ਪਿਲਾਤਾ, ਫਿਰ ਉੱਠੀ ਹੈ ਤਿੰਨ ਵਜੇ। ਤਿੰਨ ਵਜੇ ਫੇਰ ਪਿਲਾਤਾ, ਫਿਰ ਉੱਠੀ ਇਹ, ਫੇਰ ਸਮਝ ਲੈ ਅੱਠ ਵਜੇ। ਫਿਰ ਦੁੱਧ ਪੀਣੀ ਉੱਠੀ, ਉਦਾਂ ਨਹੀਂ ਉੱਠੀ।
ਆ ਭਰੇ ਇਹਨਾਂ ਦਾ।
ਚੱਲ ਬਾਹਲੇ ਬਣੀ ਸੀ ਹੁਣ ਬਾਹਲੇ ਨਹੀਂ ਕੀਤੀ।
ਹਾਂ।
ਬਾਹਲੇ ਅੱਜ ਪੁੱਛੇ ਤਾਂ ਨਹੀਂ ਮਾਂ ਬਹੁਤ ਬਾਂਹ ਤੋਂ ਉਹਨਾਂ ਨੂੰ ਕੱਢੇ ਚੀਰਾ ਦੇ ਕੇ।
ਆਹ
ਆਏ ਨੂੰ ਦੁੱਧ ਫੇਰ ਪਿਲਾ ਦੀ ਬੋਤਲ ਉਹਨੂੰ।
ਇੱਧਰ ਸਫਾਈ ਵੀ ਦਾ ਬਹੁਤ ਖਿਆਲ ਰੱਖਦੇ ਹੋਏ, ਬਹੁਤ ਵਧੀਆ ਸਫਾਈ, ਸਾਫ ਸੁਥਰਾ ਹਸਪਤਾਲ ਅਤੇ ਬੜਾ ਸਟਾਫ ਵੀ ਬਹੁਤ ਵਧੀਆ ਆ ਅਤੇ ਮਿੰਟ ਮਿੰਟ ਬਾਅਦ ਚੈੱਕ ਕਰਦੇ ਹੋਏ। ਅਤੇ ਹਾਂਜੀ, ਇੱਧਰ ਹੁਣ ਬੈਠੇ ਆ।
ਤੇ ਹਾਂਜੀ,
ਅੱਜ ਖੁਸ਼ ਹੋਏ, ਅੱਜ ਮਸੀਂ ਕਈ ਦਿਨਾਂ ਬਾਅਦ ਮਾੜਾ ਜਿਹਾ ਹਾਸਾ ਆਇਆ ਚਿਹਰੇ 'ਤੇ,
ਨਹੀਂ ਤਾਂ ਬੁਰਾ ਹਾਲ ਸੀਗਾ।
ਨਹੀਂ ਤਾਂ ਬਹੁਤ ਹਾਲਤ ਖਰਾਬ ਹੋ ਗਿਆ ਸੀ, ਸਾਰੇ ਘਬਰਾ ਗਏ ਸੀਗੇ। ਹਾਂਜੀ।
ਇੱਧਰ ਇੱਕ ਬੇਟੀ ਹੋਈ ਆ, ਦੋ ਇੱਧਰ ਤੇ।
ਅੱਛਾ, ਇੱਧਰ ਬੇਟੀ ਹੋਈ ਆ ਇਹਨਾਂ ਦੇ। ਹਾਂਜੀ, ਉਹ ਵੀ ਫੈਮਿਲੀ ਬੈਠੀ ਹੋਈ।
ਅਸੀਂ ਲਿਆਂਦੇ ਬੋਲਦੇ।
ਦੇ ਵਿੱਚ ਟੀਕੇ ਬਾਰ-ਬਾਰ ਪੈਂਦੇ ਆ।
ਹਾਂਜੀ, ਠੀਕ ਹੈ।
ਠੀਕ ਹੈ ਹੁਣ? ਠੀਕ ਰਹੀ ਖੰਘ?
ਹਾਂਜੀ, ਕਾਫੀ ਫਰਕ ਪੈ ਗਿਆ ਕਾਫੀ।
vlog ਬਣਾਉਣਾ।
ਹਾਂਜੀ, ਪੇਟ ਹੈ ਕਹਿੰਦੇ ਥੋੜ੍ਹੀ ਜਿਹੀ ਤਕਲੀਫ।
ਖਾਧਾ ਪੀਤਾ ਨਹੀਂ ਕੁਛ?
ਰੋਟੀ ਇੱਕ ਖਾ ਕੇ ਆਏ ਕਿੱਦਾਂ।
ਚਲੋ, ਹੋ ਜਾਣਾ ਠੀਕ ਹੈ।
ਹਾਂਜੀ, ਫਰਕ ਪੈ ਗਿਆ ਕਾਫੀ।
ਉਹਦੀ ਬਾਂਹ।
ਲੋ ਜੀ, ਮਰੀਜ਼ ਨੂੰ ਲੱਗ ਗਈ ਭੁੱਖ, ਹੁਣ ਇਹਨੂੰ ਫਲ ਫਰੂਟ ਖਿਲਾਉਂਦੇ ਹੋਏ।
ਆ ਦੇਖ ਲਿਓ।
ਕਿੱਦਾਂ ਮਰੀਜ਼ ਢਿੱਲਾ ਪੈ ਗਿਆ ਸਾਡਾ।
ਇਹਨੂੰ ਕਹਿੰਦੇ ਆ ਸਾਰੇ ਦੇ ਸਾਰੇ।
ਲੋ ਜੀ, ਮੰਮੀ ਜੀ ਚਾਹ ਲੈ ਆਏ ਆ, ਹੁਣ ਅਸੀਂ ਚਾਹ
ਘਰ ਵਾਂਗ ਟਰੇ 'ਚ ਰੱਖ ਲਿਆ।
ਹੁਣ ਚਾਹ ਪੀਂਦੇ ਹਾਂ ਅਸੀਂ।
ਆ ਲੈ ਪੀ ਲੈ, ਠੰਡੀ ਨਾ ਹੋ ਜਾਵੇ।
ਹਾਂਜੀ।
ਲਓ ਜੀ, ਇੱਧਰ ਸਾਡਾ ਮਰੀਜ਼ ਚਾਹ ਪੀਂਦਾ ਹੋਇਆ। ਦੇਖੋ ਜੀ, ਇੱਧਰ ਚਾਹ ਆ, ਇੱਧਰ ਗਲੂਕੋਜ਼ ਚੜ੍ਹਦਾ ਹੋਇਆ, ਇੱਧਰ ਚਾਹ ਦੇ ਗੱਪੇ, ਚਾਹ ਦੇ ਗੱਪੇ ਲੱਗਦੇ ਹੋਏ।
ਡਬਲ ਡਬਲ ਚਾਹ ਪੀਂਦੇ ਅਸੀਂ।
ਲੋ ਜੀ, ਹੁਣ ਗਲੂਕੋਜ਼ ਖਤਮ ਹੋ ਗਿਆ, ਹੁਣ ਕੁੜੀ ਦੇ ਲਾਹ ਦੇ।
ਕੋਈ ਨਾ ਖਾਂਦੀਆਂ ਨਹੀਂ ਹੋਈਆਂ।
ਕੁੜੀ ਵੀ ਅੱਕ ਗਈ ਆ ਕਈ ਦਿਨਾਂ ਦੀ।
ਹਾਂ, ਤਾਂ ਇੱਧਰ ਲੱਤ ਨਾ ਕੁੜੀ ਦੇ ਮਾਰੀ ਹੱਥ ਰੱਖੀ ਦਾ।
ਦੇਖੋ ਜੀ, ਅੱਧਾ ਖੋਲ ਹੁੰਦਾ, ਹਜੇ ਖੋਲਣਾ ਨਹੀਂ।
ਕੱਢਣਾ ਆਂਟੀ, ਉਹ ਪਹਿਲਾਂ ਪੁੱਛ ਕੇ ਆਵਾਂ।
ਅੱਛਾ ਅੱਛਾ।
ਕਿ ਪੱਟੀ ਕਰਨੀ ਕਿ ਕੱਢ ਦੇਣਾ।
ਠੀਕ ਆ, ਠੀਕ ਆ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਲੋ ਜੀ, ਹੁਣ ਸਾਨੂੰ ਮਿਲ ਗਈ ਛੁੱਟੀ ਕਹਿੰਦੇ, ਹੁਣ ਅਸੀਂ ਚੱਲੇ ਘਰਾਂ ਨੂੰ। ਡੈਡੀ ਜੀ ਵੀ ਆਏ ਹੋਏ ਆ ਲੈਣ ਸਾਨੂੰ।
ਹਾਂਜੀ, ਚਲੋ ਠੀਕ ਹੈ ਜੀ।
ਚਲੋ ਠੀਕ ਹੈ, ਠੀਕ ਹੈ, ਓਕੇ ਬਾਏ।
ਦਵਾਈ ਖਤਮ ਹੋਈ ਤੇ ਫਿਰ ਇੱਕ ਵਾਰੀ ਚੈੱਕ ਕਰਾ ਲਈ।
ਹਾਂ, ਜ਼ਰੂਰ, ਇੱਕ ਵਾਰ ਦੁਬਾਰਾ ਚੈੱਕ, ਨਾਲੇ ਆਪਣਾ ਖਾਣ ਪੀਣ ਦਾ ਥੋੜਾ ਧਿਆਨ ਰੱਖੀ, ਯਾਨੀ
ਹਾਂਜੀ,
ਠੀਕ ਹੈ ਜੀ।
ਕਿ ਜਿੱਦਾਂ ਤਲੀ ਭਰੀ ਚੀਜ਼ ਨਹੀਂ ਜ਼ਿਆਦਾ ਉਹ।
ਹਾਂਜੀ, ਠੀਕ ਹੈ, ਠੀਕ ਹੈ ਜੀ। ਕੋਈ ਨਹੀਂ, ਚੈੱਕ ਮੈਂ
ਠੀਕ ਹੈ, ਚੰਗਾ, ਠੀਕ ਹੈ।
ਠੀਕ ਹੈ, ਤੁਸੀਂ ਆਪਣਾ ਕੰਮ ਕਰੇ।
ਹਾਂਜੀ
ਠੀਕ ਹੈ ਫਿਰ।
ਹਾਂਜੀ ਹਮ,
ਹਾਂਜੀ, ਸਾਨੂੰ ਹੁਣ ਡਾਕਟਰ ਸਾਹਿਬ ਨਹੀਂ ਮਿਲੇ, ਨਹੀਂ ਤਾਂ ਉਹਨਾਂ ਦਾ
ਹਾਂ, ਕੋਈ ਨਹੀਂ, ਕੋਈ ਨਹੀਂ, welcome ਜੀ ਤੁਹਾਡਾ।
ਹਾਂ ਹਾਂਜੀ। ਸਾਰਾ ਸਟਾਫ ਬਹੁਤ ਵਧੀਆ ਆ, ਬਹੁਤ ਕੇਅਰ ਕਰਦਾ ਆ।
ਹਾਂਜੀ।
ਹਾਂਜੀ, ਹਾਂ, ਚਲੋ ਹੁਣ ਚੱਲਦੇ ਆ ਸ਼ਹਿਰ। ਇੱਧਰ ਸਿਵਲ ਹਸਪਤਾਲ ਆ, ਇੱਧਰ hospital ਆ। ਲੋ ਜੀ, ਇੱਧਰ ਅਸੀਂ ਸਮਾਨ ਲਿਆ ਪਹਿਲਾਂ, ਬ੍ਰੈਡ ਵਗੈਰਾ, ਬਿਸਕੁਟ, ਤੇ ਮੰਮੀ ਜੀ ਝਾੜੂ ਲੈ ਆਂਦਾ ਕਿ ਹੁਣ ਆ ਘਰ ਦੀ ਸਫਾਈ ਵੀ ਕਰਨੀ ਆ ਹੁਣ ਕੁੜੀ ਨੇ।
ਮੈਂ ਝਾੜੂ ਹੁਣ ਕੁੜੀ ਤਕੜੀ ਕਰ ਦਿੱਤੀ, ਝਾੜੂ ਮਾਰੂਗੀ, ਸਫਾਈ ਕਰੂਗੀ ਹੁਣ। ਦੋ ਤਿੰਨ ਦਿਨ ਹੋ ਗਏ ਝਾੜੂ ਵੀ ਨਹੀਂ ਵੱਜਿਆ ਸਾਥੋਂ।
ਹਾਂ ਹਾਂ, ਕਿਉਂਕਿ ਨੱਠ ਭਾਜੀ ਬੜੀ ਹੁੰਦੀ ਸੀਗੀ। ਤੇ ਹੁਣ ਘਰੇ ਜਾਵਾਂਗੇ, ਫਿਰ ਚਾਹ ਪਾਣੀ ਛਕਾਂਗੇ। ਮੰਮੀ ਡਰ ਕੇ ਕਹਿੰਦੇ ਪਤਾ ਨਹੀਂ ਆ ਡਿੱਗ ਜਾਣਾ। ਨਿਆਣਿਆਂ ਵਾਂਗੂ ਰੋਂਦੀ ਆ।
ਆ ਮਾਤਾ ਰੋਣ ਲੱਗ ਪਈ,
ਉਹਨੇ ਵਲੌਗ ਬਣਾਤਾ ਸੀ, ਵਲੌਗ ਬਣਾਤਾ, ਮਾਤਾ ਰੋਣ ਲੱਗ ਪਈ।
ਕਹਿੰਦੀ ਰੋਣ ਲੱਗ ਪਈ, ਕੁੜੀ ਮੇਰੀ ਬਿਮਾਰ ਹੋ ਗਈ। ਦਾਦੀ ਪੋਤੀ ਦਾ ਪਿਆਰ ਦੇਖੋ ਕਿੰਨਾ ਆ।
ਦਿਲ ਨੀ ਲੱਗਦਾ, ਮਾਤਾ ਦਾ ਦਿਲ ਨੀ ਲੱਗਦਾ ਕਹਿੰਦੇ।
ਦਾਦੀ ਕਹਿੰਦੀ ਮੈਂ ਉਦਾਸ ਹੋ ਗਈ।
ਹੱਸਦੇ ਦਿਖਾ ਦੇ, ਹੱਸ ਕੇ ਹੱਸਦੇ ਆ।
ਮਾਤਾ ਚੁੱਪ ਨਹੀਂ ਹੁੰਦੀ, ਕਹਿੰਦੀ ਕੁੜੀ ਮੇਰੀ ਬਿਮਾਰ ਹੋ ਗਈ।
ਹਾਂ, ਨਿਆਣਿਆਂ ਵਾਂਗੂ ਰੋਣ ਲੱਗ ਪਈ ਮਾਤਾ।
ਕੁੜੀ ਤਾਂ ਠੀਕ ਆ, ਹੁਣ ਤਾਂ ਠੀਕ ਹੋ ਗਈ।
ਹੁਣ ਤਾਂ ਕੁਝ ਹੋ ਜਾ। ਹਾਂ, ਹੱਸ ਕੇ ਦਿਖਾ ਦੇ ਉਧਰ, ਹੱਸ ਕੇ ਦਿਖਾ ਦੇ।
ਹੁਣ ਨਾ ਤੂੰ ਤੜਫ, ਠੀਕ ਆ।
ਹਾਂ, ਹੋਈ ਨਾ ਗੱਲ। ਹਾਂਜੀ, ਹਸਾਤੀ ਮਾਤਾ ਸੀ। ਹਾਂ ਹਾਂ
ਚਲੋ ਸ਼ੁਕਰ ਆ, ਦੁੱਖ ਹੁਣ ਆਪੇ ਠੀਕ।
ਤੁਸੀਂ ਨਾ ਪੁੱਤ ਦੁਖੀ ਹੋਵੋ, ਮੈਂ ਤਾਂ ਆਪ ਬਥੇਰੀ ਦੁਖੀ ਆਪਣੇ ਦੁੱਖ, ਰੱਬ ਤੁਹਾਨੂੰ ਸੁੱਖ ਦੇਵੇ।
ਹਾਂ, ਬੀਬੀ ਵੀ ਢਿੱਲੇ ਜਿਹੀ ਆ। ਹਾਂ,
ਮਾਤਾ ਨੂੰ ਵੀ ਕੱਲ੍ਹ ਨੂੰ ਲੈ ਜਾਣਾ ਸੀ।
ਤੈਨੂੰ ਵੀ ਡਾਕਟਰ ਕੋਲ ਲੈ ਕੇ ਜਾਵਾਂਗੇ। ਹਾਂਜੀ, ਅਸੀਂ ਪਹੁੰਚ ਗਏ ਘਰੇ ਬੀਬੀ ਜੀ ਕੋ। ਬੀਬੀ ਜੀ, ਹਾਂ, ਏਦਾਂ ਹੀ ਰਹਿਣਾ, ਫਿਰ ਮੈਂ ਵੀ ਏਦਾਂ ਹੀ ਰਹਿਣਾ।
ਆਹੋ ਵੇ ਹਨਾ, ਜਿੱਦਾਂ ਤੁਸੀਂ ਕਰਨਾ ਫਿਰ ਮੁੱਦਾ ਹੀ ਹੋ ਜਾਣਾ ਹੋਰ ਕੀ।
ਤੁਹਾਨੂੰ ਕੀ ਦੱਸਿਆ ਮੈਂ?
ਹਾਂ ਹਾਂ, ਹੁਣ ਠੀਕ ਆ, ਹੁਣ ਛੁੱਟੀ ਮਿਲ ਗਈ ਆ ਬਸ। ਹੁਣ ਥੋੜ੍ਹੇ ਟਾਈਮ ਦਵਾਈ ਚੱਲੂਗੀ, ਫੇਰ ਕਾਇਮ ਹੋ ਜਾਣਾ ਮੈਂ, ਫਿਰ ਦੌੜਨ ਲੱਗ ਪੈਣਾ, ਫਿਰ ਤੈਨੂੰ ਛੇੜਿਆ ਕਰਨਾ ਇੱਦਾਂ ਕਰਕੇ। ਹੋਰ ਕੀ, ਬੀਬੀ ਨੂੰ ਮੈਂ ਛੇੜਦੀ ਨਹੀਂ ਸੀਗੀ, ਤਾਂ ਕਰਕੇ ਬੀਬੀ ਰੋਣ ਲੱਗ ਪਈ ਹਨਾ ਬੀਬੀ।
ਹੋਰ ਕਿਆ,
ਹਾਂ, ਹੁਣ ਮੈਂ ਤੈਨੂੰ ਛੇੜਿਆ ਕਰਨਾ।
ਘਰ ਚਿੱਤੇ ਹੀ ਨਹੀਂ ਲੱਗਦਾ।
ਹਾਂ ਹਾਂ ਹੂੰ ਚਲੋ ਹੁਣ ਚਾਹ ਬਣਾਈਏ, ਪੀਏ, ਫਿਰ ਤੈਨੂੰ ਵੀ ਤਕੜੀ ਕਰੀਏ ਹੈਂ।
ਤੇ ਜਿੰਨੇ ਬੰਦੇ ਜਿੰਨੇ ਬੰਦੇ ਨੇ।
ਨਾਲ ਬ੍ਰੈਡ ਬ੍ਰੈਡ ਵੀ ਲਿਆਂਦੇ ਆ, ਉਹ ਖਾ ਲਈ।
ਮੈਂ ਚਾਹ ਪੀਣੀ ਨਹੀਂ ਤਾਂ ਉੱਧਰ ਜਾ ਕੇ ਮੈਂ ਤਾਂ ਅੱਧੀ ਰੋਟੀ ਲੈ ਕੇ ਆਈ, ਲੂਣ ਪਾ ਕੇ ਖਾ ਕੇ ਹਟੀ ਹਾਂ।
ਆਹੋ ਹਾਂ, ਅੱਛਾ ਅੱਛਾ।
ਗੋਭੀ ਮੈਨੂੰ ਚੰਗੀ ਨਹੀਂ ਲੱਗੀ ਅੱਜ।
ਹੂੰ, ਗੋਭੀ ਬਣਾਈ ਹੋ ਸੀਗੀ।
ਸਵਾਦ ਨਹੀਂ ਲੱਗੀ ਹੁਣ ਅੱਜ, ਸਵਾਦ ਨਹੀਂ ਬਣਾਈ।
ਹੂੰ, ਕੋਈ ਨਹੀਂ, ਬ੍ਰੈਡ ਨਾਲ ਚਾਹ ਨਾਲ ਬ੍ਰੈਡ ਖਾ ਲਈ, ਫਿਰ ਤੈਨੂੰ ਦੇਖੀ ਭੁੱਖ ਤੇਰੀ ਆਪੇ ਮਿਟ ਜਾਣੀ ਹੈ ਤਾਂ। ਹਾਂ
ਹੁਣ ਤਾਂ ਮੈਂ ਅੱਧੀ ਰੋਟੀ ਖਾ ਕੇ ਹਟੀ, ਮੇਰੇ ਦਿਲ ਬਹੁਤ ਘਟਦਾ ਸੀਗਾ, ਹੌਲ ਜਿਹਾ ਪੈਂਦਾ, ਤਾਂ ਹੀ ਤੈਨੂੰ ਫੋਨ ਕੀਤਾ ਸੀ।
ਹਾਂ ਹਾਂ ਅੱਛਾ ਅੱਛਾ, ਠੀਕ ਹੈ। ਹੂੰ।
ਫਿਰ ਲਿਆਈ ਰੋਟੀ, ਮੈਂ ਖਾਧੀ, ਘੁੱਟ ਪਾਣੀ ਦਾ ਪੀਤਾ।
ਅੱਛਾ ਅੱਛਾ। ਕੋਈ ਨਾ, ਤੂੰ ਵੀ ਕੱਲ੍ਹ ਨੂੰ ਦਵਾਈ ਲੈ ਆਈ। ਬੀਬੀ ਵੀ ਕਹਿੰਦੀ ਮੈਨੂੰ ਵੀ ਲੈ ਕੇ ਜਾਓ।
ਉਹਨੂੰ ਦੱਸਿਆ ਹੈਗਾ ਵੀ ਉਹਨੂੰ ਆਉਣਾ।
ਹਾਂ, ਆਹੋ ਆਹੋ। ਲੋ ਜੀ, ਚਾਹ ਆ ਗਏ, ਨਾਲ ਬ੍ਰੈਡ ਆ, ਕਹਿੰਦੇ ਖਾਓ ਪੀਓ ਐਸ਼ ਕਰੋ ਹੁਣ।
ਤੂੰ ਵੀ ਲੈ ਲੈ ਇੱਕ।
ਇੱਧਰ ਵੀ ਹਾਂਜੀ ਬਿਸਕੁਟ ਆਪਣੇ ਲਈ ਲਿਆਂਦੇ
ਮੈਂ ਬਿਸਕੁਟ ਲੈ
ਮੈਨੂੰ ਵੀ ਦੋ ਬਿਸਕੁਟ ਦੇ।
ਮੰਮੀ ਜੀ ਨੇ ਉੱਧਰ। ਹਾਂਜੀ, ਲਓ ਜੀ, ਖਾਓ ਪੀਓ।
ਮਰੀਜ਼ਾਂ ਦੇ ਨਾਲ ਨਾਲ ਸਾਡੀ ਵੀ ਸਾਡਾ ਵੀ ਦਾਅ ਲੱਗਾ।
ਚਲ ਚੁੱਪ ਕਰੋ।
ਬੀਬੀ ਵੀ ਖੁਸ਼ ਹੋ ਗਈ ਦੇਖੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਹਾਂ, ਖਾਓ ਪੀਓ।
ਇਹ 'ਚ ਕਾਹਦਾ ਦਾਅ ਲੱਗਾ?
ਚਲੋ ਖਾਓ।
ਸਾਡਾ ਵੀ ਮੈਂ ਕਿਹਾ ਲੱਗਾ ਵਾ ਖਾਣੇ ਪੀਣੇ ਨੂੰ ਬ੍ਰੈਡ ਬਰੁੱਡ।
ਹਾਂ, ਇੱਧਰ ਮਾਤਾ ਬਿਸਕੁਟ ਖਾਂਦੇ ਆ।
ਇੱਥੇ ਕਿਹੜਾ ਤੁਹਾਨੂੰ ਮਿਲਦਾ ਨਹੀਂ ਪੁੱਤ।
ਹਮ,
ਉਹਦਾ ਹੱਸਦੇ vlog ਬਣਾਉਣੇ ਆ।
ਹੋਰ ਉਹ ਤਾਂ ਨਾ ਹੀ ਨਹੀਂ ਕਰਦਾ,
ਹਾਂਜੀ, ਬੀਬੀ ਸੀਰੀਅਸ ਲੈ ਗਏ।
ਉਹ ਤਾਂ ਨਾ ਹੀ ਨਹੀਂ ਕਰਦਾ ਕਿਸੇ ਚੀਜ਼ ਨੂੰ।
ਹਮ, ਕਿੱਦਾਂ ਦੇ ਲੱਗੇ? ਸਵਾਦ ਆ?
ਨਮਕੀਨ ਆ, ਵਧੀਆ ਜੀ ਆ।
ਹੂੰ।
ਹਮ, ਇਹ ਇਹ ਸਿਆਣਿਆਂ ਵਾਲੇ ਬਿਸਕੁਟ ਆ, ਸਿਆਣਿਆਂ ਵਾਲੇ।
ਦੇਖ ਲਾ ਖਾ ਕੇ।
ਇਹ ਸਿਆਣਿਆਂ ਵਾਲੇ ਬਿਸਕੁਟ ਆ ਗਏ।
ਕਮਲੇ ਜਿਹੇ ਆ।
ਹਾਂ। ਹਮ
ਮੇਰੇ ਤਾਂ ਹੁਣ ਦਿਲ ਘਟਿਆ ਬਹੁਤ ਹੀ, ਮੈਂ ਤਾਂ ਅੱਧੀ ਰੋਟੀ ਲੂਣ ਭੋਗ ਕੇ ਲਿਆ ਕੇ ਖਾਧੀ।
ਹੂੰ।
ਦਿਲ ਘਟਿਆ ਮੇਰਾ ਬਹੁਤ ਹੀ ਜਦ ਤੁਹਾਨੂੰ ਫੋਨ ਕੀਤਾ।
ਹੂੰ।
ਮੈਂ ਤਾਂ ਅੱਧੀ ਰੋਟੀ ਲਿਆਈ, ਉੱਤੇ ਮਾੜਾ ਜਿਹਾ ਲੂਣ ਪਾ ਕੇ ਖਾਧੀ, ਗਲਾਸ ਪੀਤਾ ਪਾਣੀ ਦਾ, ਤਾਂ ਮਾੜਾ ਜਿਹਾ ਟਿਕਾ ਹੋਇਆ। ਇਸ ਵੇਲੇ ਪਤਾ ਨਹੀਂ ਭੁੱਖ ਲੱਗ ਜਾਂਦੀ ਹੈ।
ਹੂੰ ਹੂੰ ਲੱਗ ਜਾਂਦੀ ਆ। ਲੋ ਜੀ, ਕਹਿੰਦੇ ਰਾਤ ਦੀ ਰੋਟੀ ਦਾ ਹੋ ਗਿਆ ਟਾਈਮ ਨਾ, ਕਹਿੰਦੇ ਮੂੰਗੀ ਮਸਰੀ ਦੀ ਦਾਲ ਤੇ ਖਾਓ, ਕਿਉਂਕਿ ਹੋ ਗਏ ਤੁਸੀਂ ਮਰੀਜ਼ ਬਣੇ ਹੋ ਆ, ਬਿਮਾਰ ਹੋਏ ਹੋ, ਤੇ ਮੂੰਗੀ ਮਸਰੀ ਦੀ ਦਾਲ ਚੱਲੂਗੀ। ਚਲੋ ਹੁਣ ਅਸੀਂ ਛਕਦੇ ਹਾਂ ਪ੍ਰਸ਼ਾਦਾ।